ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਬਾਈ ਗੋਰੇ ਕੋਲੇ ਆਏ ਆ, ਪਿੰਡ ਭਦੌੜ ਜੀ, ਤੇ ਸਾਰਾ ਕੁਝ ਪੁੱਛ ਕੇ ਦੱਸਾਂਗੇ ਅੱਜ ਆਪਾਂ। ਕਈ ਨਗ ਆਗੇ, ਬਾਈ ਤੋਂ ਪੁੱਛ ਕੇ ਦੱਸਦੇ ਆ ਕਿੰਨੇ ਆਗੇ। ਸੱਤ ਪਸ਼ੂ ਸੇਲ ਲਈ ਹੈ ਜੀ, ਤੇ ਗੱਲਬਾਤ ਕਰਾਵਾਂਗੇ, ਸਾਰੇ ਰੰਗ ਆ ਵੀਡੀਓ ਦੇ ਵਿੱਚ। ਆ ਜਾ ਵੀਰੇ ਗੋਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਵਧੀਆ ਵੀਰੇ, ਠੀਕ ਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਹੈਗਾ 872880 ਵੀਰੇ 04320 ਆਪਣਾ।
8728804320। ਪਿੰਡ ਜੀ?
ਪਿੰਡ ਭਦੌੜ ਹੈ ਵੀਰੇ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਵਧਾਤੇ ਸੜਕ ਤੇ ਆਪਣਾ ਘਰ ਹੈ ਵੀਰੇ।
ਠੀਕ ਆ ਵੀਰੇ, ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਗੋਰੇ?
ਅੱਜ ਆਪਾਂ ਸੱਤ ਦਿਖਾ ਦਾਂਗੇ।
ਸੱਤ ਨਗ ਦਿਖਾਉਣੇ ਆ, ਠੀਕ ਆ। ਤੇ ਜੇ ਆਪਾਂ ਪਹਿਲੇ ਨੰਬਰ ਤੇ ਗੱਲ ਕਰ ਲਈਏ, ਜਿਹੜੀ ਜਰਸੀ ਵੱਛੀ, ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹਦੇ ਵੀਰੇ 20 ਕੁ ਦਿਨ ਬਾਕੀ ਪਏ ਵੀਰੇ।
20 ਦਿਨ ਬਾਕੀ ਹੈਗੇ।
ਹਾਂ, ਐ ਸਰ ਜਰਸੀ ਵੱਛੀ ਹੈ।
ਜਰਸੀ, ਹਾਂ, ਝੋਲੀ ਝੋਲੀ ਦਿਖਾਈ ਗਈ।
ਆ ਦੇਖੋ।
ਠੀਕ ਆ, ਕੱਦ ਕਾਠ ਵੀ ਠੀਕ ਆ, ਜਿਹੋ ਜਿਹਾ ਜਰਸੀ ਦਾ। ਓਕੇ ਜੀ, ਤੋਰੋ ਇਹਨੂੰ।
ਬਾਕੀ ਸੀਲ ਬਹੁਤ ਹੈ।
ਤੇ ਕਿੰਨਾ ਕੁ ਦੁੱਧ ਕੱਢ ਦੂਗੀ ਗੋਰੇ ਪਹਿਲੀ ਵਾਰ?
13 ਕਿਲੋ 14 ਦੇ ਦੂ ਵੀਰੇ। ਜਿੱਦਾਂ ਕੱਦ ਪੇਡਾ ਦਾ।
ਹਾਂ, 13 ਤੋਂ 14, ਵਧੀਆ ਗੱਲ ਕਰੀ ਹੈਗੀ। ਠੀਕ ਆ, ਇਹਨਾਂ ਦੇ ਦੁੱਧ। ਬਾਕੀ ਫੇਸ ਕੁਆਲਿਟੀ ਕਰੋ ਚੈੱਕ। ਇਹ ਆਇਰ ਸ਼ਹਿਰ ਤੇ ਜਰਸੀ ਆ ਗਈ ਹਨਾ। ਆ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ ਗਈ। ਕੋਈ ਵੀ ਥੱਲਿਓਂ ਨਹੀਂ ਕੋਈ ਫਰਕ, ਵਧੀਆ ਥਣ ਕੱਢਦੀ ਹੁੰਦੀ ਹੈ ਨਾ, ਗੱਦਾ ਵਧੀਆ। ਫੇਸ ਕਰੋ ਚੈੱਕ। ਠੀਕ ਆ ਜੀ।
ਬਾਕੀ ਮੱਝ ਦੇ ਬਰਾਬਰ ਚੱਲੂ ਬਾਈ ਇਹ।
ਲੈ ਚਲੋ ਵੀਰੇ, ਮੱਝ ਦੇ ਬਰਾਬਰ। ਘਰ ਦੁੱਧ ਪੀਣ ਵਾਲੀ ਹੈ ਨਾ ਵੀਰੇ? ਘਰ ਦੁੱਧ ਪੀਣ ਵਾਲੀ ਆ। ਆ ਦੇਖੋ ਜੀ, ਚੈੱਕ ਕਰੋ ਤੁਸੀਂ।
ਬਾਕੀ ਲੋਕਲ ਲਈ ਤਾਂ ਪਿੰਡੋਂ ਵੀਰੇ ਦੁੱਧ।
ਅੱਛਾ, ਲੋਕਲ ਪਿੰਡੋਂ ਹੀ। ਤੇ ਗੋਰੇ ਫਿਰ ਜਮੀ ਜਾਇਜ਼ ਜਿਹਦੀ ਡਿਮਾਂਡ ਕੀ ਹੈਗੀ?
ਇਹਦਾ ਮੁੱਲ ਤਾਂ ਕੁਛ ਮਰਜ਼ੀ ਕਰੀ ਜਾਵੇ, 50 ਦੀ ਛੱਡ ਦਾਂਗੇ ਯਾਰ।
ਤੇ ਦਿਨ ਕਿੰਨੇ ਸਹੀ ਇਹਦੇ ਰਹਿੰਦੇ ਹੈਗੇ?
20 ਮੰਨ ਕੇ ਲੈ ਜਾਓ।
20 ਤੋਂ 25 ਮੰਨ ਕੇ ਲੈ ਜਾ ਪਾਉਂਦੇ ਹਨਾ ਅਗਲਾ। ਤੇ ਵਧੀਆ ਅਗਲਾ ਦਾਣਾ ਦੱਪਾ ਪਾ ਕੇ ਸਾਂਭ ਲਓ। ਆ ਦੇਖੋ, ਝੋਲੀ ਝੋਲੀ ਕਰੋ ਚੈੱਕ, ਲਾਟ ਵਾਂਗੂ। 50,000 ਚੋਂ ਹਾਂ ਤੇ ਨਾ ਮਾਨਦਾਨ ਹੋ ਜਾਣਾ ਮਾੜਾ ਮੋਟਾ।
ਮਾੜਾ ਮੋਟੇ ਹੋ ਯਾਰ, ਮੁੱਲ ਤਾਂ 55 ਕਰਦੇ ਸੀ ਆਪਾਂ।
ਤੇ ਹੁਣ ਆਪਾਂ ਜਿਹੜਾ ਜਰਸੀ ਤੇ ਥੋੜਾ ਜਿਹਾ ਸਾਹੀਵਾਲ ਦਾ ਕ੍ਰਾਸ ਹੈ ਇੱਧਰ।
ਇਹ ਵੀ ਜਰਸੀ ਤੇ, ਹਾਂ।
ਥੋੜਾ ਜਿਹਾ ਹਲਕਾ ਜਿਹਾ ਹੀ ਆ।
ਬਾਕੀ ਠੰਡੀ ਸੀਲ ਬੜੀ ਆ।
ਹਾਂ, ਠੰਡੀ ਸੀਲ ਇੱਕ ਨੰਬਰ। ਠੀਕ ਆ ਵੀਰੇ। ਤੇ ਗੋਰੇ ਇਹਦੇ ਕਿੰਨੇ ਦਿਨ ਬਾਕੀ ਆ ਬਾਈ? ਠੀਕ, ਕਿੰਨੇ ਦਿਨ ਬਾਕੀ ਆ?
ਇਹਦੇ ਬਈ ਮੰਨ ਕੇ ਚੱਲੋ ਮਹੀਨਾ ਮੰਨ ਕੇ ਚੱਲੋ।
ਫੇਰ ਹੀ ਝੋਲੀ ਝਾਲੀ ਤੇ ਹੱਥ ਇਹਦੇ ਸਮਾਰ ਕੇ ਦਿਖਾ ਗਈ। ਅੱਛਾ, ਮਹੀਨਾ। ਤੇ ਇਹਦੇ ਕਿੰਨੇ ਚਿਰ ਦੀ ਹੈ ਇਹ ਗੱਭਣ ਹੁਣ? ਮਹੀਨਾ, ਅੱਛਾ, ਮਹੀਨਾ ਰਹਿੰਦਾ।
ਮਹੀਨਾ ਬਾਕੀ।
ਮਹੀਨਾ ਬਾਕੀ। ਤੇ ਗੋਰੇ ਇਹਦੇ ਦੰਦਾਂ ਦੁੰਦਾਂ 'ਚ ਕਿਵੇਂ ਆ ਸੱਚ ਦੋਨੇ?
ਇਹ ਵੀ ਚਾਰ ਚਾਰ ਦੰਦ ਆ ਯਾਰ।
ਦੋਨੇ ਚਾਰ ਚਾਰ ਦੰਦ ਆ। ਬਹੁਤ ਸਮੀ ਪਲੀ ਵੀ ਵੱਛੀ ਹੈ ਹਨਾ। ਇਹ ਵੀ ਥੋੜਾ ਜਿਹਾ ਹੀ ਆ ਇਹਦਾ ਤਾਂ।
19 20 ਆ ਬਾਈ, ਇੰਨਾ ਚੱਲਦਾ।
ਹਾਂ, 19 20 ਬਸ ਹੈਗਾ ਵਿੱਚ ਸਾਹੀਵਾਲ ਦਾ, ਤੂੰ ਹੈਗੀ ਹੈ ਜਰਸੀ ਵੱਧ।
ਦੁੱਧ ਨੂੰ ਵਧੀਆ ਨਿਕਲੂਗੀ।
ਦੁੱਧ ਨੂੰ ਇੱਕ ਨੰਬਰ ਆ ਇਹ, ਦੁੱਧ ਫੈੜਾ। ਇਹ ਕਿੰਨਾ ਗੋਰੇ ਪਾ ਦੂ ਦੁੱਧ?
ਇਹ ਤਾਂ ਬਾਈ 15 ਦੇ ਆਸੇ ਪਾਸੇ ਚੱਲੂ।
15 ਦੇ ਆਸੇ ਪਾਸੇ। ਓਕੇ, ਠੀਕ ਆ ਵੀਰੇ। ਰੁੱਤ ਵਧੀਆ ਤੇ ਫੇਸ ਕਰੋ ਚੈੱਕ, ਸੀਲ ਸਾਊ ਫੁੱਲ ਆ ਹਨਾ, ਜਿਵੇਂ ਆਪਾਂ ਹੱਥ ਉੱਥੇ ਫੇਰਿਆ ਡੱਕਾ ਵੀ ਨਹੀਂ ਕਹਿੰਦੀਆਂ।
ਕਹਿੰਦੇ ਨਾ ਮੂਹਰੀ ਵੀ ਕਰਕੇ ਸੰਗਲਾ ਪਾਣੀ ਦੇਣਾ।
ਠੀਕ ਆ ਵੀਰੇ, ਲੈ ਚੱਲੋ। ਤੇ ਵੀਰੇ ਨਾਗ ਹੋਰ ਵੀ ਜਿੰਨੇ ਹੈਗੇ ਦਿਖਾਵਾਂਗੇ ਤੁਹਾਨੂੰ ਸਾਰੇ, ਬਣੇ ਰਹੋ ਵੀਡੀਓ ਨਾਲ ਐਂਡ ਤਾਈਂ। ਸਾਰਿਆਂ ਦੇ ਰੇਟ ਵੀਡੀਓ ਦੇ ਵਿੱਚ ਹੀ ਹੋਣਗੇ ਜੀ, ਠੀਕ ਆ। ਤੇ ਆ ਕਰੋ ਚੈੱਕ, ਕੁਆਲਿਟੀ ਦੇਖੋ ਕਿੰਨੀ ਵਧੀਆ ਵੱਛੀ ਦੀ, ਥੱਲੇ ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਚਾਰੇ ਚਾਰੇ ਥਣ ਇਹਨਾਂ ਦੇ, ਠੀਕ ਆ। 1 ਮਹੀਨਾ ਤੇ 25 ਦਿਨ। ਤੇ ਡਿਮਾਂਡ ਇਹਦੀ ਗੋਰੇ?
ਇਹਦਾ 53,000 ਰੁਪਏ ਵੀਰੇ।
ਬਾਕੀ ਆ ਸਮੀ ਵਾਲੀ ਵੀ ਬਹੁਤ ਆ ਹਨਾ ਗੋਰੇ?
ਝੋਲੀ ਦੇਖਣੀ ਚਾਹੀਦੀ ਆ।
ਠੀਕ ਆ, ਓਕੇ। ਤੇ ਹੁਣ ਆਪਾਂ ਗੱਲ ਕਰ ਲਈਏ ਆ ਵੀਰੇ, ਇਹ ਕਿਵੇਂ ਕੀ ਗੱਲਬਾਤ ਹੈ ਇਹਦੀ?
ਇਹ ਵੀਰੇ ਮੰਨ ਕੇ ਚਲਾ ਵੱਛੀ ਬੈਠੀ ਤੇਰੇ ਮਗਰ ਵੱਡੀ।
ਠੀਕ ਆ, ਓਕੇ। ਇਹਦੀ ਆਹ ਵੱਛੀ ਆਹ ਦਿਖਾ ਲਈਏ, ਆਹ ਦੇਖੋ ਜੀ। ਅੱਛਾ, ਇਹ ਬੱਚੀ ਕਿੰਨੇ ਚਿਰ ਦੀ ਸੂਈ ਵੀ ਹੈ ਗੋਰੇ?
ਢਾਈ ਕੁ ਮਹੀਨੇ ਦੀ, 2.5 ਮਹੀਨੇ ਦੀ ਹੋਊ ਵੀਰੇ।
2.5 ਮਹੀਨਿਆਂ ਦੀ। ਤੇ ਕਿੰਨਾ ਦੁੱਧ ਆ ਰੈਡੀ?
ਤੇ ਦੁੱਧ ਦੁੱਧ 14 ਕਿਲੋ ਬਈ, 13 ਮੰਨ ਕੇ ਲੈ ਲਓ ਜਾਏ।
ਠੀਕ ਹੈ, ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾ ਕੇ ਚੈੱਕ।
ਦੁੱਧ ਵੀਰੇ 15 ਕਿਲੋ ਜੇ ਆਪਣੇ ਕੋਲ ਆ ਕੇ ਘਟ ਗਈ ਯਾਰ ਇਹ।
ਸੂਆ ਕਿਹੜਾ ਹੈ?
ਸੂਆ ਪਹਿਲਾ ਵੀ ਜਮਾ।
ਪਹਿਲਾ ਰਹਿਣਾ?
ਹਾਂ, ਜਮਾ ਵੀ ਜਮਾ ਪਹਿਲਾ ਸੂਆ।
ਓਕੇ ਜੀ, ਠੀਕ ਆ, ਓਕੇ। ਤੇ ਚਵਾਈ ਚੂਈ ਦੀ ਇੱਕ ਨੰਬਰ ਆ?
ਚਵਾਈ ਇੱਕ ਨੰਬਰ ਆ, ਦੁੱਧ ਵੀ ਗਾੜੀ ਛਾੜੀ ਇੱਕੋ ਜਿਹਾ ਵੀਰੇ।
ਠੀਕ ਆ ਵੀਰੇ।
ਓਨਾ ਹੀ ਮਗਰੋਂ ਕੱਢ ਦੁੱਧ, ਓਨਾ ਹੀ ਮੂਹਰੋਂ ਕੱਢੂਗੀ ਇਹ।
ਆਹ ਦੇਖੋ ਜੀ।
ਜਿਵੇਂ ਮਗਲੇ ਥਣ ਛੋਟੇ ਰੱਖਦੇ ਨਾ, ਜਿਵੇਂ ਮਗਲਾ ਮੂਹਰਲਾ ਇਕੱਠੇ ਫੜ ਕੇ ਚੋ ਲਿਓ, ਬਰਾਬਰ ਮੁੱਕੂਗੀ।
ਠੀਕ ਆ ਵੀਰੇ। ਤੇ ਦੁੱਧ ਕਿੰਨਾ ਰੈਡੀ ਦੱਸਿਆ ਦੁੱਧ ਹੁਣ?
ਬਾਕੀ ਚੰਗ ਚੁੰਗ 13 ਮੰਨ ਕੇ ਲਓ ਬਾਈ, ਦੁੱਧ 15 ਜਿਹਦੇ ਆ ਗਈ ਆਪਣੇ ਕੋਲ ਘਾਟ ਨਹੀਂ ਹੋਣੀ।
13। ਠੀਕ ਆ ਵੀਰੇ।
ਬਾਕੀ ਫੇਰ ਦੇਖਣਾ ਬਾਈ ਇਹਦਾ।
ਫੇਸ ਕੁਆਲਿਟੀ ਚੰਗੀ ਆ ਤੇ ਬਾਕੀ ਦੀ ਗੱਲ ਸਮੀ ਪਲੀ ਵੀ ਵਧੀਆ ਵੱਛੀ ਹੈਗੀ।
ਬਾਕੀ ਅੱਜ ਇਹਦੀ ਇੱਕ ਹੀਟ ਕੱਢੀ ਦੀ ਆ ਥੋੜੀ।
ਠੀਕ ਆ ਵੀਰੇ।
ਹਾਂ
ਟੀਕਾ ਫਿਰ ਭਰਵਾ ਦਿਓਗੇ ਅੱਜ?
ਹਾਂ, ਜੇ ਆਪਾਂ ਭਰਾ ਦਾ ਚਾਹੇ ਭਰਾ ਭਰਾ ਦੀ ਮਰਜ਼ੀ ਆ।
ਠੀਕ ਆ ਵੀਰੇ। ਅੱਛਾ, ਡਿਮਾਂਡ ਗੋਰੇ ਦੀ?
ਇਹ ਦੇਣੀ 35 ਦੀ ਆ ਬਾਈ ਯਾਰ।
ਕਿੰਨਾ ਦੁੱਧ ਦੱਸਿਆ ਦੁਬਾਰਾ ਫੇਰ?
13 ਕਿਲੋ।
13 ਕਿਲੋ, ਮਗਰ ਵੱਛੀ ਆ ਹਨਾ?
ਮਗਰ ਵੱਛੀ ਹੈ, ਦੁੱਧ ਜਾਂ 14 ਕਿਲੋ ਮਿਣ ਦਾਂਗੇ, ਪਰ ਆਪਾਂ 13 ਕਹਿ ਕੇ ਦਵਾਂਗੇ ਬਾਈ, ਇੱਕ ਨੰਬਰ।
2.5 ਤੋਂ 3 ਮਹੀਨਿਆਂ ਦੀ ਤੇ ਚਵਾਈ ਚਵੂਈ ਇੱਕ ਨੰਬਰ ਆ। ਹੁਣ ਆ ਵੀਰੇ ਆਹ ਆਪਾਂ ਗੱਲ ਕਰ ਲਈਏ ਵੱਡੀ ਵੈੜ ਦੀ, ਇੱਧਰ ਆ ਜਾਓ।
ਇਹ ਵੀਰੇ ਮੰਨ ਕੇ ਜੇ ਦੂਜੇ ਸੂਏ ਸੂਗੀ, ਕੱਦ ਬੈੱਡ ਬਹੁਤ ਸੁੱਖ ਨਾ।
ਦੂਜੇ ਸੂਏ ਕੱਢ ਲਓ ਇਹਨੂੰ ਬਾਹਰ ਨੂੰ, ਤੋਰਾ ਤਰਾ ਕਰਾ ਕੇ।
ਤੇ
ਤੇ ਦੂਜੇ ਸੂਏ ਸੂਗੀ, ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਦਾ?
ਪਹਿਲੇ ਸੂਏ 23 ਕਿਲੋ 23 24 23 24 ਕੱਢਦੀ ਰਹੀ ਹੈ।
ਆਹ ਦੇਖੋ ਜੀ, ਇੰਨਾ ਕੱਢਿਆ ਵਾ। ਠੀਕ ਆ। ਤੇ ਐਤਕੀ ਫਿਰ ਕਿੰਨਾ ਕੱਢ ਦੂਗੀ?
ਇਹਦੀ 25 26 ਦਾ ਹੱਕ ਬਣਦਾ ਬਈ, ਮੈਂ ਆਪ 23 ਦਾ ਦਊਗੀ।
ਕਿੰਨੇ ਦਿਨ ਪੈਂਡਿੰਗ ਆ, ਬਾਕੀ ਕਿੰਨੇ ਹੈਗੇ?
ਇਹਦੇ ਮੰਨ ਕੇ 15 ਨੂੰ ਦੱਸੇ ਮਾਲਕ ਨੇ ਯਾਰ।
ਚਲ 15 ਤੋਂ 16 ਦਿਨਾਂ ਦੀ ਸੂਪੂ।
ਹਾਂ, ਬਹੁਤ ਜ਼ਿਆਦਾ ਯਾਰ।
ਸੀਲ ਠੰਡੀ ਫੁੱਲ ਆ ਹਨਾ? ਠੀਕ ਆ। ਤੇ HF ਹੀ ਆ ਗਈ ਹਨਾ, ਥੋੜੀ ਹਲਕਾ ਜਿਹਾ ਕਰਾਓ ਇਹਦੇ ਚ ਵੀ।
ਹਾਂ, ਬਾਕੀ ਦੁੱਧ ਵਧੀਆ ਹੋਊਗਾ, ਫੈਟ ਤਾਂ ਬਹੁਤ ਹੋਊ, ਬਿਮਾਰ ਬਮੂਰ ਘੱਟ ਹੁੰਦੀ ਇਹੀ ਜਿਹੀ ਬਰੀਡ ਦੀ ਗੱਲ।
ਦੁੱਧ ਵਧੀਆ ਹੋਊਗਾ, ਦੁੱਧ ਚੰਗਾ ਦੇਊਗੀ ਜੀ। ਠੀਕ ਆ ਵੀਰੇ, ਬਰੀਡ ਪੂਰੀ ਚੰਗੀ ਆ। ਸੂਆ ਦੂਜਾ ਹੈ?
ਸੂਆ ਦੂਜਾ ਰੇ ਜਮਾ ਪੌਲੀ ਵੀ ਬਹੁਤ ਸੁੱਕਣਾ।
ਠੀਕ ਆ। ਓਕੇ ਜੀ, ਲੈ ਚੱਲੋ। ਤੇ ਡਿਮਾਂਡ ਗੋਰੇ ਦੀ?
ਡਿਮਾਂਡ ਇਹਦੀ ਬਾਈ ਫੋਨ ਤੇ ਕਰ ਦਾਂਗੇ।
ਫੋਨ ਤੇ। ਠੀਕ ਆ ਵੀਰੇ, ਕੱਚੀ ਦੇ ਹਿਸਾਬ ਨਾਲ ਹਨਾ।
ਹਾਂ ਹਾਂ,
ਓਕੇ ਜੀ, ਡਿਮਾਂਡ ਬਾਈ ਕਹਿੰਦਾ ਫੋਨ ਤੇ ਕਰਾਂਗੇ। ਤੇ ਬਾਕੀ ਦਾ ਜੇ ਗੱਲ ਕਰ ਲਈਏ, ਆਪਾਂ ਆੜਤੀਆਂ ਸਰਾਣੇ ਵਰਗੀ ਪਈ ਆ ਥੱਲਿਓਂ, ਤੇ ਤਾਂ ਤੋਂ ਵੀ ਦੇਖੋ ਸਟ੍ਰੇਟ ਜਮਾ, ਤੇ ਥਣ ਥੁਣ ਚੀਪੇ ਚੂਪੇ ਦੀ ਇੱਕ ਨੰਬਰ ਆ।
ਇੱਕ ਨੰਬਰ ਆ ਯਾਰ, ਇਹਦੇ ਦੋਨੇ ਪਾਸੇ ਬਾਈ।
ਠੀਕ ਆ ਵੀਰੇ, ਸੀਲ ਸੂਲ ਬੜੀ ਆ ਹਨਾ ਕਰਮ ਵਾਲੀ।
ਬਾਕੀ ਲਾਹੂ ਬਹੁਤ ਚੱਡਾ ਦੇਖ, ਹੁਣੇ ਪੱਟਣ ਲੱਗ ਗਈ।
ਠੀਕ ਆ ਵੀਰੇ।
ਦੇਖ,
ਤੇ ਹੁਣ ਆਪਾਂ ਗੱਲ ਕਰ ਲਈਏ ਇੱਧਰ ਬੱਚਿਆਂ ਦੀ ਵੀਰੇ।
ਇਹ ਬੱਚਾ ਵੀਰੇ ਮੰਨ ਕੇ ਤੇ ਬਹੁਤ ਚੰਗੀ ਮੈਂ ਇਹਦਾ। ਆਹ ਦੇਖ, ਥਾਂ ਕਿੰਨੇ ਚੰਗੇ ਆ।
ਝੋਲੀ ਝੋਲੀ। ਠੀਕ ਆ। ਤੇ ਗੋਰੇ ਕਿੰਨੇ ਚਿਰ ਦਾ ਹੈ?
ਇਹ 8 ਤੋਂ 7 ਮਹੀਨੇ ਹੋ ਗਏ।
ਠੀਕ ਆ, 7 ਮਹੀਨਿਆਂ ਦਾ। ਤੇ ਕੀ ਡਿਮਾਂਡ ਹੈ ਇਹਦੀ?
ਇਹਦਾ 13,000 ਰੁਪਏ ਮੰਨ ਬਾਈ, ਬਹੁਤ ਚੰਗੀ ਮੈਂ ਦਾ ਬੱਚਾ ਦੇ ਫੇਸ ਕੁਆਲਿਟੀ ਦੇਖਣੀ ਪਏ।
ਤੇ ਠੀਕ ਆ, ਫੇਸ ਫੂਸ ਕਰੋ ਚੈੱਕ, ਇੱਕ ਨੰਬਰ।
ਹਾਂ,
ਤੇ ਹੁਣ ਆਪਾਂ 2 ਨੰਬਰ ਵਾਲੀ ਦੀ ਗੱਲ ਕਰ ਲਈਏ ਇਹਦੀ।
ਇਹ ਤਾਂ ਵੀਰੇ ਬਸ ਟੌਪ ਦੇ ਜਿਵੇਂ।
ਟੌਪ ਦੇ ਹਨਾ, ਸਿੰਗੀ ਸੁੰਗੀ ਦੇਖੋ ਜੀ, ਗੱਲਾਂ ਹੀ ਮੁੱਕੀਆਂ ਪਈਆਂ। ਤੇ ਗੋਰੇ ਝੋਲੀ ਝਾਲੀ, ਹਾਂ ਗੋਰੇ ਕਿੰਨੇ ਚਿਰ ਦੀ ਆ?
ਇਹ ਮੰਨ ਕੇ ਚੱਲ ਅੱਜ ਕੱਲ ਮੱਝ ਲਈ ਦਿੱਤੀ ਸੀ ਰਾਮਪੁਰ ਮੰਡੀ ਤੋਂ, ਹਰਿਆਣੇ ਦੀ ਮੱਝ ਸੀ। ਉਦੋਂ ਬਸ ਮਗਰ ਸੀ ਇਹ, ਸਾਲ ਦੀ ਮੰਨੋ।
ਠੀਕ ਆ, ਸਾਲ ਦੀ। ਖੋਲੋ ਇਹਨੂੰ ਤੋਰਾ ਤਰ, ਖੀਰੀ ਆ ਦੰਦਾਂ 'ਚ।
ਜਮਾ ਰਿਹਾ ਖੀਰੀ ਆ ਬਾਕੀ।
ਠੀਕ ਆ ਵੀਰੇ।
ਧੌਣ ਧੂਣ ਬਹੁਤ ਚੰਗੀ ਆ।
ਮੈਂ ਕਿਹਾ ਕੁਆਲਿਟੀ ਫੁੱਲ ਆ ਜੀ, ਦੇਖੋ ਕੱਟੀ ਇੱਕ ਨੰਬਰ ਆ ਤੇ ਰੇਟ ਇਹਦਾ ਵੀ ਵੀਡੀਓ ਦੇ ਵਿੱਚ ਹੀ ਹੋਣ ਵਾਲਾ, ਬਣੇ ਰਹੋ ਵੀਡੀਓ ਦੇ ਨਾਲ, ਠੀਕ ਆ ਜੀ। ਲੈ ਚੱਲ ਵੀਰੇ।
ਮਾਂ ਦੀ ਵੀਡੀਓ ਵੀ ਆਪਣੇ ਕੋਲ ਹੈਗੀ ਆ ਬਾਈ।
ਠੀਕ ਆ ਵੀਰੇ। ਤੇ ਥਣ ਥੁਣ ਬੜੇ ਵਧੀਆ ਲੱਗੇ ਹਨਾ ਗੋਰੇ?
ਹਾਂ, ਥਣ ਤਾਂ ਇੱਕ ਨੰਬਰ ਲੱਗਾ।
ਠੀਕ ਹੈ, ਲੈ ਚਲੋ।
ਰਜਣਾ ਰਹਿਣ ਦੀ ਆ ਬਾਈ ਇਹ।
ਤੇ ਗੋਰੇ ਕਿੰਨੇ ਪੈਸੇ ਆ ਇਹਦੇ, ਜਮਾ ਜਾਇਜ਼ ਬਸ?
ਇਹਦਾ 32,000 ਰੁਪਏ ਹੋਣਾ।
ਤੇ ਬਾਕੀ ਦਾ ਝੋਲੀ ਝਾਲੀ ਦੀ ਹਨਾ ਕਮਾਲ ਆ, ਫੇਸ ਫੂਸ ਦੀ ਆ ਦੇਖੋ ਜੀ। ਲੈ ਚਲੋ ਅੰਦਰ।
ਬਾਕੀ ਆ ਦੇਖ ਲੈ, ਪੂਸ ਪੂਸ ਬਹੁਤ ਸੋਹਣੀ ਆ, ਇਹਦੇ ਵਾਲ ਕੱਟੇ ਦੇ ਟੁੱਟੀ ਟੁੱਟੀ ਜਮਾ ਹੈ ਨਹੀਂ।
ਠੀਕ ਹੈ ਵੀਰੇ, ਓਕੇ ਜੀ। ਤੇ ਬਾਕੀ ਦਾ ਚੰਗੀ ਕਿਤੇ ਜਾ ਕੇ ਕਰਮ ਵਾਲੀ ਨੇ ਵੱਡੀ ਹੋ ਕੇ ਤਿਆਰ ਹੋਣਾ ਹਨਾ ਨੇ।
ਹਾਂ, ਬਹੁਤ ਵਧੀਆ ਵੀਰੇ ਹੁਣ।
ਆਹ ਦੇਖੋ ਜੀ, ਝੋਲੀ ਕਰੋ ਚੈੱਕ, ਲੈ ਚਲੋ।
ਦੇਖਦਾ ਜਗ੍ਹਾ ਸਿੰਗੀ।
ਚੱਕਵੇਂ ਪੁੜੇ ਦੀ ਤੇ ਸਿੰਗੀ ਜਮਾਂ ਹੀ ਬਰੀਕ। ਤੇ ਸਾਲ ਤੋਂ ਬਾਈ ਕਹਿੰਦਾ ਚਾਹੇ 5-4 ਦਿਨ ਇੱਧਰ ਹੋਊ ਚਾਹੇ ਇੱਧਰ ਹੋਊਗੀ, ਬਸ ਇੰਨੇ ਕੁ ਚਿਰ ਦੀ ਹੋਈ ਹੈ।
ਦੇਖ ਆਹ ਚੀਜ਼ ਦੇਖ।
ਠੀਕ ਹੈ।
ਨੱਥ ਪਾਉਂਦੇ ਨਵੀਂ ਗੱਲ ਵੱਢੀ ਗਈ ਆ।
ਠੀਕ ਹੈ ਵੀਰੇ, ਓਕੇ ਜੀ। ਕਿਉਂਕਿ ਲੱਤਾਂ ਲੁੱਤਾਂ ਦਾ ਹੋਰ
ਨੱਤ ਨਿਕਲ ਗਈ ਯਾਰ ਇਹਦੀ, ਨਵੀਂ ਪਾਉਣ ਲੱਗੀ।
ਤੇ ਬਾਕੀ ਆ ਮੋਹਰਾ ਚ ਆ ਗਿਆ ਹਨਾ ਪਿਓਰ, ਇਹ ਵੀ ਮੋਹਰਾ ਨਸਲ ਚ ਆ ਗਿਆ, ਕਿਤੇ ਕੱਦ ਕਾਠ ਇੱਕ ਨੰਬਰ।
ਮੋਬਾਈਲ ਤੋਂ ਕਰਕੇ ਕਰਦਾ ਧੱਕਾ ਕਰਨ ਲੱਗੇ ਇਹਦੇ ਲੱਤ ਪਾਉਂਦੇ।
ਓਕੇ ਜੀ, ਓਕੇ ਜੀ, ਓਕੇ ਜੀ।
ਉਹ ਨਹੀਂ ਕਹਿੰਦਾ ਜਿਵੇਂ ਮਾੜੀ।
ਤੇ ਕੱਦ ਕਾਠ ਬਹੁਤ ਆ ਹਨਾ, ਜੇ ਮੱਝਾਂ ਚੰਗੇ ਬੱਚੇ ਪਾਉਂਦਾ ਹੋਊਗਾ ਇਹ ਵੀ।
ਹਾਂ, ਬਹੁਤ ਵਧੀਆ ਬਾਈ।
ਆਇਆ ਕੋਈ ਰਿਜ਼ਲਟ ਜਿੱਥੋਂ ਲਿਆਂਦੀ ਇਹਦਾ?
ਹਾਂ, ਫਾਰਮ ਚ ਲਿਆ ਬਾਈ ਆਪਾਂ, ਰੇੜੇ ਜੁੜਦਾ ਸੀ। ਵੱਡਾ ਹੋਇਆ ਕਰਕੇ ਮੈਂ ਕਹਿੰਦਾ ਇਹਦੇ ਰੇੜੇ ਨਹੀਂ ਵੜਦਾ ਹੁਣ।
ਠੀਕ ਆ, ਰੇੜੇ ਨਹੀਂ ਵੜਦਾ, ਠੀਕ ਆ।
ਛੋਟਾ ਬੱਚਾ ਲੈਣਾ ਹੈ।
ਠੀਕ ਆ ਵੀਰੇ। ਗੋਰੇ ਗੋਰੇ ਜੇ ਕਿਸੇ ਨੇ ਸਾਂਭ ਲਿਆ ਕੱਟਾ ਬਹੁਤ ਚੰਗਾ ਹਨਾ।
ਡਾਕਟਰ ਤੋਂ ਡਰ ਗਿਆ ਯਾਰ। ਹਾਂ, ਬਹੁਤ ਚੰਗਾ ਕੱਟਾ।
ਬਾਕੀ ਦਾ ਮੱਝਾਂ ਕ੍ਰਾਸ ਕਰਦਾ ਸਾਰਾ ਕੰਮ ਨਿਬੜਿਆ ਵਾ। ਤੇ ਗੋਰੇ ਇਹਦੀ ਡਿਮਾਂਡ ਬਾਈ?
ਇਹਦਾ 90,000 ਰੁਪਏ ਮੰਗਦੇ ਯਾਰ ਆਪਾਂ।
ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਕਰ ਜਿਵੇਂ ਹੁਣ ਤੇਰੇ ਨਾਲ ਵਧੀਆ ਆਰਾਮ ਨਾਲ ਫਿਰਦਾ।
ਆ ਦੇਖੋ ਲਮਾਈ ਲਮੂਈ ਦੇਖੋ, ਗਰਦਨ ਦੀ ਲਮਾਈ, ਸਿੰਗ ਕਰੋ ਚੈੱਕ, ਟੈਸਟੀਕਲ ਵਗੈਰਾ ਤੁਹਾਨੂੰ ਕਰਾਤੇ ਚੈੱਕ, ਤੋਹਫਾ ਹੀ ਆ ਇੱਕ ਤਰ੍ਹਾਂ ਦਾ, ਠੀਕ ਆ ਜੀ। ਤੇ ਬਾਕੀ ਦਾ ਚਮਕਾਂ ਪਿਆ ਮਾਰਦਾ, 90,000 ਚੋਂ ਮਾਨਤਾਨ ਹੋ ਜੂ। ਤੁਹਾਨੂੰ ਵੀ ਪਤਾ ਜੀ ਵੀ ਐਡਾ ਝੋਟਾ ਤਿਆਰ ਕਰਨ ਨੂੰ, ਮਾਲੀ ਤਿਆਰ ਕਰਨ ਨੂੰ ਪੈਸੇ ਬਹੁਤ ਖਰਚ ਆ ਜਾਂਦੇ ਹਨਾ ਗੋਰੇ?
ਬਾਈ, ਬਾਕੀ
ਠੀਕ ਆ। ਤੇ ਬਾਕੀ ਦਾ ਜੇ ਕਿਸੇ ਨੇ ਵੀਰ ਨੇ ਰੱਖਣਾ ਹੋਇਆ ਬਹੁਤ ਚੰਗਾ ਹੈਗਾ, ਬਾਰੇ ਨਿਆਰੇ ਕਰ ਦੂਗਾ। ਤੇ ਜੇ ਆਪਾਂ ਗੱਲ ਕਰ ਲਈਏ ਸਮਾਈ ਵਾਲਾ ਪੂਰਾ ਤੇ ਬੱਚੇ ਪੂਰੇ ਵੱਡੇ ਪਾਊਗਾ। ਤੇ ਵੀਰੇ ਜਿੰਨੇ ਵੀ ਨਗ ਸੀ ਸਾਰੇ ਤੁਹਾਨੂੰ ਚੈੱਕ ਕਰਾਤੇ ਸੱਤੇ ਦੇ ਸੱਤੇ, ਠੀਕ ਆ ਜੀ। ਕੱਟੀ ਆ ਗਈ ਚੰਗੀ ਕੁਆਲਿਟੀ ਦੀ, ਇੱਕ ਹੋਰ ਬੱਚਾ ਨਾਲ ਆ ਗਿਆ ਚੰਗੀ ਕੁਆਲਿਟੀ ਦਾ, HF ਵੈੜ ਆ ਗਈ, 10 12 ਦਿਨ 15 ਦਿਨ ਬਾਕੀ ਜੀ, ਠੀਕ ਆ। ਮੁੱਲ ਇਹਦਾ ਫੋਨ ਤੇ, ਇਹਦਾ ਮੁੱਲ 32,000 ਰੁਪਇਆ, 12 ਕਿਲੋ ਦੁੱਧ ਮਗਰ ਵੱਛੀ। ਤੇ ਇਹਦਾ ਮੁੱਲ ਹੈਗਾ 53,000 ਰੁਪਇਆ, ਠੀਕ ਆ ਜੀ। ਇੱਕ ਮਹੀਨਾ ਪੈਂਡਿੰਗ, ਪੂਰੀ ਚੰਗੀ ਸਾਂਭੀ ਪਲੀ ਵੀ ਵੱਛੀ। ਤੇ ਇਹਦਾ ਮੁੱਲ ਹੈਗਾ 50,000 ਰੁਪਇਆ, ਇਹ ਵੀ ਜਰਸੀ ਆ ਗਈ ਐਰਸ਼ਾਇਰ। ਤੇ ਬਾਕੀ ਦਾ ਜਿੰਨੇ ਵੀ ਨਗ ਸੀ ਤੁਹਾਨੂੰ ਸਾਰੇ ਦਿਖਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।